ਸਰਕਾਰ ਨੇ ਹੁਣੇ ਨਵੰਬਰ ਦੇ ਵਿੱਚ, ਉਸ ਤੋਂ ਪਹਿਲਾਂ ਅਕਤੂਬਰ ਦੇ ਵਿੱਚ ਧਾਮਧਾਮ ਮਨਾਇਆ, ਤੇ ਦੂਜੇ ਪਾਸੇ ਬੀਜੇਪੀ ਕਿਹੜੇ ਕੰਮਾਂ ਦੇ ਉੱਤਰ ਆਈ ਹੈ ਬੀਜੇਪੀ। ਮੈਨੂੰ ਦੁੱਖ ਹੈ ਕਿ ਉਸ ਚੀਜ਼ ਦੇ ਭਾਗੀਵਾਲ ਬਣੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਪੋਸਟ ਸਾਂਝੀ ਕੀਤੀ। ਸਰਦਾਰ ਪ੍ਰਗਟ ਸਿੰਘ ਨੇ, ਜਿਹੜੇ ਕਾਂਗਰਸ ਦੇ ਐਮਐਲਏ, ਉਹਨਾਂ ਨੇ ਵੀ ਕੀਤੀ। ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਵੀ ਕੀਤੀ। ਔਰ ਯਾਰ, ਪੋਲਿਟਿਕਸ ਕਰਨ ਲੱਗਿਆ ਥੋੜਾ ਬਹੁਤਾ ਤਾਂ ਸੋਚਿਆ ਕਰੋ। ਇਹਨਾਂ ਨੂੰ ਤਾਂ ਬਖਸ਼ੋ, ਸਾਡੇ ਦਸਾਂ ਗੁਰੂਆਂ ਨੂੰ ਤਾਂ ਬਖਸ਼ ਦਿਓ। ਕਿਹੜੇ ਰਾਹ ਪੈ ਗਏ ਤੁਸੀਂ? ਤੁਸੀਂ ਸਾਡੀ ਆਲੋਚਨਾ ਕਰਨੀ ਆ, ਉਦਾਂ ਕਰੋ, ਕੰਮਾਂ ਤੇ ਆਲੋਚਨਾ ਕਰੋ। ਜਾਂ ਤੁਸੀਂ ਵੇਂਦੇ ਨਹੀਂ, ਇੱਕ ਦੇ ਵਿੱਚ ਤੁਸੀਂ ਮਤਲਬ ਜਿਹੜਾ ਡਾਊਨਲੋਡ ਕਰਕੇ ਪਾ ਕੇ ਕਿੱਦਾਂ ਗੁਰੂਆਂ ਦਾ ਅਪਮਾਨ ਜਿਹੜਾ ਕਰ ਰਹੇ ਹੋ। ਮੈਂ ਇਹਨਾਂ ਸਭ ਲੋਕਾਂ ਦੀ ਨਿੰਦਾ ਕਰਦਾ, ਬੀਜੇਪੀ ਦੀ ਖਾਸ ਤੌਰ ਤੇ ਨਿੰਦਾ ਕਰਦਾ, ਜਿਹਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਰੌਲਾ ਪਾਇਆ, ਬਾਅਦ ਉਹਦੇ ਮੰਤਰੀ ਨੇ ਇਸ ਵੀਡੀਓ ਨੂੰ ਵਾਇਰਲ ਕੀਤਾ। ਇਹ ਬੇਹੱਦ ਘਿਨਾਉਣੀ ਹਰਕਤ ਗੁਰੂ ਸਾਹਿਬਾਨਾਂ ਦੇ ਖਿਲਾਫ ਬੀਜੇਪੀ ਨੇ ਕੀਤੀ ਹੈ ਔਰ ਬੀਜੇਪੀ ਗੁਰੂਆਂ ਨੂੰ ਵਰਤ ਕੇ ਸਿਆਸਤ ਕਰ ਰਹੀ ਹੈ। ਸਾਡੀ ਪਾਰਟੀ ਸਾਡੀ ਪਾਰਟੀ ਦਾ ਇੱਕ ਸਧਾਰਨ ਵਰਕਰ ਤੋਂ ਲੈ ਕੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੱਕ, ਅਸੀਂ ਦਸ ਗੁਰੂਆਂ ਦੇ ਅੱਗੇ ਸਿਰ ਝੁਕਾਉਂਦੇ ਆ, ਹਮੇਸ਼ਾ ਹੀ ਝੁਕਾਉਂਦੇ ਆ, ਹਮੇਸ਼ਾ ਹੀ ਝੁਕਾਉਂਦੇ ਰਹਾਂਗੇ ਔਰ ਗੁਰੂਆਂ ਦੇ ਨਾਂ ਦੇ ਉੱਤੇ ਕਦੀ ਸਿਆਸਤ ਨਹੀਂ ਕਰਾਂਗੇ। ਉਹਨਾਂ ਦਾ ਮਾਨ ਸਨਮਾਨ ਕਰਨਾ ਸਾਡੀ ਡਿਊਟੀ ਹੈ। ਪਰ ਜੋ ਕੰਮ ਇਹਨਾਂ ਨੇ ਕੀਤਾ, ਪਹਿਲਾਂ ਹੀ ਬੀਜੇਪੀ ਨੇ ਪੰਜਾਬ ਨੂੰ ਬਹੁਤ ਬਰਬਾਦ ਕੀਤਾ। ਅੱਜ ਪੰਜਾਬ ਜਿੱਥੇ ਪਹੁੰਚਿਆ ਹੈ, ਇਹਦੇ ਵਿੱਚ ਬੀਜੇਪੀ ਸਭ ਤੋਂ ਵੱਡੀ ਦੋਸ਼ੀ ਹੈ ਕਿ ਸਾਡੇ ਯਾਰ ਹਰ ਤਰ੍ਹਾਂ ਦੇ ਫੰਡ ਰੋਕ ਲੈਂਦੇ ਆ, ਹਰ ਤਰ੍ਹਾਂ ਦਾ ਧੱਕਾ ਕਰਦੇ ਪੰਜਾਬ ਦੇ ਨਾਲ। ਆ ਇੱਕ ਨਵਾਂ ਕੰਮ ਕਰਤਾ। ਸੋ ਬੀਜੇਪੀ ਹਰ ਤਰ੍ਹਾਂ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਕੇ ਪੰਜਾਬ ਦੇ ਵਿੱਚ ਆਪਣੇ ਪੈਰ ਜਿਹੜੇ ਪਸਾਰੇ ਜਾਣ, ਪਰ ਉਹ ਸਮਝ ਜਾਣ, ਇਦਾਂ ਨਹੀਂ ਹੋਊਗਾ। ਪੰਜਾਬ ਦੇ ਲੋਕ ਸਿਆਣੇ ਨੇ, ਦੇਸ਼ ਦੇ ਲੋਕ ਸਿਆਣੇ ਨੇ। ਉਹ ਵੀਡੀਓ ਤੇ ਸੁਣੋ, ਕੋਈ ਬੰਦਾ ਲਿਆਵੇ ਵੀਡੀਓ ਸੁਣਾਵੇ ਜਿੱਥੇ ਆਤਿਸ਼ੀ ਦੇ ਕਿਤੇ ਉਹਦੇ ਮੂੰਹ ਤੋਂ ਗੁਰੂ ਗੁਰੂ ਸ਼ਬਦ ਨਿਕਲਿਆ ਹੋਵੇ। ਪਰ ਉਦਾਂ ਹੀ ਕਹੀ ਜਾਂਦੇ ਯਾਰ। ਜਦੋਂ ਲੈਬ 'ਚ ਗਈ, ਇੱਕ ਮਿੰਟ 'ਚ ਉਹਨਾਂ ਨੇ ਰਿਪੋਰਟ ਆ ਗਈ ਕਿ ਇਹ ਤਾਂ ਜੀ ਬਿਲਕੁਲ ਗਲਤ ਹੈ, ਆਪ ਬਾਅਦ ਦੇ ਵਿੱਚ ਜੋੜਿਆ ਗਿਆ। ਸੋ ਮੈਂ ਤੁਹਾਡੇ ਰਾਹੀਂ ਨਿੰਦਾ ਵੀ ਕਰਦਾ, ਪੰਜਾਬੀਆਂ ਨੂੰ, ਦੇਸ਼ ਭਰ ਦੇ, ਦੁਨੀਆ ਭਰ ਦੇ ਸਿੱਖਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਬੀਜੇਪੀ ਜਿਹੜੀ ਸਾਡੇ ਵਿੱਚ ਆਪਸੀ ਨਫ਼ਰਤ ਪੈਦਾ ਕਰਨੀ ਚਾਹੁੰਦੀ ਹੈ, ਨਫ਼ਰਤ ਦੀ ਰਾਜਨੀਤੀ ਕਰ ਰਹੀ ਹੈ, ਇਹਦੇ ਤੋਂ ਆਪਾਂ ਸਾਵਧਾਨ ਰਹਿਣਾ। ਬੀਜੇਪੀ ਦੇ ਪਿੱਛ ਲੱਗ ਨਹੀਂ ਵੜਨਾ। ਬੀਜੇਪੀ ਪੰਜਾਬ ਵਿਰੋਧੀ ਹੈ, ਬੀਜੇਪੀ ਕਿਸਾਨ ਵਿਰੋਧੀ ਹੈ, ਬੀਜੇਪੀ ਸਿੱਖ ਵਿਰੋਧੀ ਹੈ, ਬੀਜੇਪੀ ਗਰੀਬ ਵਿਰੋਧੀ ਹੈ, ਬੀਜੇਪੀ ਦਲਿਤ ਵਿਰੋਧੀ ਹੈ, ਬੀਜੇਪੀ ਹਰ ਪੰਜਾਬੀ ਦੇ ਵਿਰੋਧੀ ਹੈ। ਇਸ ਕਰਕੇ।
ਇਸ਼ੂ ਦੇ ਉੱਤੇ ਸਾਡੇ ਜਜ਼ਬਾਤਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੀ ਹੈ ਬੀਜੇਪੀ। ਇਹ ਮੈਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ। ਜੇ ਤੁਸੀਂ ਕੋਈ ਸਵਾਲ ਕਰਨਾ ਤਾਂ ਕਰ ਸਕਦੇ।
ਅੱਛਾ ਜੀ, ਸਭਾ ਦੇ ਸਪੀਕਰ ਨੇ ਕਿਹਾ ਹੋਇਆ ਕਿ ਇਹ ਵੀਡੀਓ ਜਿਹੜੀ ਹੈ ਵਿਧਾਨ ਸਭਾ ਦੀ ਸੀ, ਇਹਦੇ ਤੇ ਜਲੰਧਰ ਕਮਿਸ਼ਨਰ ਕੋਲ ਕੋਈ ਰਾਈਟ ਨਹੀਂ ਹੈ ਕਿ ਇੱਥੇ ਪਰਚਾ ਦੇ ਸਕੇ।
ਸਰ, ਫਿਰ ਕਿਉਂ ਨਹੀਂ ਅਧਿਕਾਰ? ਫਿਰ ਕਿਉਂ ਨਹੀਂ ਅਧਿਕਾਰ ਜੀ? ਜਦੋਂ ਉਹਦੇ ਉਹਦੇ ਵਾਇਰਲ ਕਰਤੀ ਮੰਤਰੀ ਨੇ, ਤੇ ਅਸੀਂ ਉਸੇ ਹੀ ਵੀਡੀਓ ਦਾ, ਕਪਿਲ ਮਿਸ਼ਰਾ ਵਾਲੀ ਵੀਡੀਓ ਜਿਹੜੀ ਉਹਨੇ ਡਾਊਨਲੋਡ ਕੀਤੀ ਆ, ਉਹਦਾ ਜਿਹੜਾ ਅਸੀਂ ਟੈਸਟ ਕਰਾ ਉਹਨੂੰ ਲੈਬ ਦੇ ਵਿੱਚ ਭੇਜਿਆ। ਉਸ ਲੈਬ ਦੀ ਜਿਹੜੀ ਰਿਪੋਰਟ ਆਈ ਹੈ, ਉਸ ਰਿਪੋਰਟ ਦੇ ਆਧਾਰ ਦੇ ਉੱਤੇ ਕਪਿਲ ਮਿਸ਼ਰਾ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਕਿ ਉਹਨੇ ਬਹੁਤ ਗਲਤ ਕੰਮ ਕੀਤਾ।
ਕਪਿਲ ਮਿਸ਼ਰਾ ਵੱਲੋਂ ਇੱਕ ਟਵੀਟ ਵੀ ਕੀਤਾ ਗਿਆ ਕਿ ਉਹ ਕਹਿ ਰਹੇ ਜਦ ਦੀ ਵੀਡੀਓ ਵਾਇਰਲ ਹੋਈ, ਆਤਿਸ਼ੀ ਨਜ਼ਰ ਹੀ ਨਹੀਂ ਆਈ, ਨਾ ਵਿਧਾਨ ਸਭਾ ਵਿੱਚ ਆ ਰਹੀ, ਕਿਤੇ ਵੀ ਨਜ਼ਰ ਨਹੀਂ ਆ ਰਹੀ ਉਹ।
ਅੱਛਾ ਜੀ, ਇੱਕੋ ਇੱਕੋ ਕਹਿ ਰਹੇ ਨੇ।
ਬਿਲਕੁਲ ਨਹੀਂ, ਕਿਉਂ ਨਹੀਂ ਨਜ਼ਰ ਆ ਰਹੀ?